ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਲੰਗਰ ਲਗਾਇਆ ਮੰਡੀ ਦੇ ਵਿੱਚ, ਕਿਸ ਤਰ੍ਹਾਂ ਦਾ ਪ੍ਰੋਗਰਾਮ ਆ, ਕਦੋਂ ਕਦੋਂ ਲਾਉਂਦੇ ਹੋ, ਕਿਹਦੀ ਖੁਸ਼ੀ ਦੇ ਵਿੱਚ ਲਗਾਇਆ?
ਅੱਜ ਮਾਘੀ ਨੂੰ ਮੁੱਖ ਰੱਖਦੇ ਹਾਂ ਦਾਣਾ ਮੰਡੀ ਮਾਲੇਰਕੋਟਲਾ ਦੇ ਸਮੂਹ ਆੜ੍ਹਤੀ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਸਾਰੇ ਆੜ੍ਹਤੀ ਭਰਾਵਾਂ ਨੇ ਸਹਿਯੋਗ ਬਹੁਤ ਵੱਧ ਚੜ੍ਹ ਕੇ ਦਿੱਤਾ ਅਤੇ ਬੱਚਿਆਂ ਨੂੰ ਲੰਗਰ ਛਕਾਇਆ ਗਿਆ, ਕਿਉਂਕਿ ਮਾਘ ਦਾ ਮਹੀਨਾ ਸ਼ੁਭ ਮੰਨਿਆ ਗਿਆ। ਇਸ ਕਰਕੇ ਮਾਘੀ ਨੂੰ ਮੁੱਖ ਰੱਖਦਿਆਂ ਲੰਗਰ ਦਾ ਇੰਤਜ਼ਾਮ ਕੀਤਾ ਗਿਆ।
ਇਹ ਕਿੰਨੇ ਸਾਲਾਂ ਤੋਂ ਲਗਾਤਾਰ ਚੱਲ ਰਿਹਾ?
ਇਹ ਪੁਰਾਣੀ ਪਰੰਪਰਾ ਪੁਰਾਣੀ ਚੱਲ ਰਹੀ ਆ, ਉਸੇ ਤਰ੍ਹਾਂ ਉਹੀ ਕਾਰਜ ਨੂੰ ਅੱਗੇ ਤੋਰਦੇ ਹੋਏ ਆ ਅਸੀਂ ਵੀ ਇਹ ਉਪਰਾਲਾ ਕੀਤਾ ਤਾਂ ਕਿ ਇਹ ਪੁਰਾਣਾ ਚੱਲਦਾ ਕੰਮ ਉਵੇਂ ਜਿੱਕੋ ਅੱਗੇ ਚੱਲ ਸਕੇ।
ਆਮ ਲੋਕਾਂ ਨੂੰ ਕੀ ਮੈਸੇਜ ਦੇਣੇ ਹੋ ਵਿਸਾਖੀ ਦੇ ਇਹਦੇ ਉੱਤੇ, ਮਾਘੀ ਦੇ ਉੱਤੇ?
ਆਮ ਲੋਕਾਂ ਨੂੰ ਮਾਘੀ ਦਾ ਇਹੀ ਮੈਸੇਜ ਆ ਵੀ ਰਲ ਮਿਲ ਕੇ ਰਹੋ, ਸਤਿਕਾਰ ਨਾਲ ਰਹੋ, ਬਾਣੀ ਪੜ੍ਹੋ, ਬਾਣੀ ਸੁਣੋ, ਸਾਰੇ ਭਾਈਚਾਰਾ ਪਿਆਰ ਨਾਲ ਰਹੋ।
ਹਾਂਜੀ, ਮਾਘੀ ਦੇ ਮੌਕੇ ਤੇ ਅੱਜ ਲੰਗਰ ਲਗਾਇਆ ਗਿਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਸੇਜ ਤਾਂ ਖੈਰ ਇਹੀ ਦੇਣਾ ਚਾਹਾਂਗੇ ਜੀ, ਮਤਲਬ ਜਿਵੇਂ ਹੁਣ ਆਪਸੀ ਭਾਈਚਾਰਕ ਸਾਂਝ ਹੈ, ਲੰਗਰ ਦੇ ਵਿੱਚ ਦੇਖੋ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ ਨਾ, ਕੋਈ ਧਰਮ ਦਾ ਉਹ ਨਹੀਂ ਹੈਗਾ। ਇਹਦੇ ਨਾਲ ਸਾਨੂੰ ਇਹੀ ਹੈ ਵੀ ਆਪਾਂ ਨੂੰ ਸਿੱਖਣਾ ਚਾਹੀਦਾ ਵੀ ਹੈ ਨਾ, ਇਨਸਾਨ ਇਨਸਾਨ ਹੈ, ਉਹਦਾ ਕੋਈ ਧਰਮ ਨਹੀਂ ਹੈਗਾ, ਇੱਕ ਦੂਜੇ ਨਾਲ ਪਿਆਰ ਨਾਲ ਰਹਾਂਗੇ ਆਪਾਂ ਤਾਂ। ਇਹਦਾ ਉਦੇਸ਼ ਲੰਗਰ ਦਾ ਖੈਰ ਹੁੰਦਾ ਹੀ ਇਹ ਆ ਵੀ ਆਪਾਂ ਇਨਸਾਨ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾਈ ਰੱਖੀਏ।